ਹਲਵਾਈ ਕੋਲ ਬੈਠੇ ਮਾਸੜ, ਫੁੱਫੜ, ਜੀਜੇ ਹਰ ਗੱਲ ਜਾਂਦੇ ਮਨਵਾਈ। ਹੱਥ ਪਿੱਛੇ ਜੇ ਬੰਨ੍ਹ ਕੇ ਕਹਿਣ, ਗੁਲਾਬ ਜਾਮਣ ਕਿਉਂ ਟੇਢੀ ਬਣਾਈ? ਨਾਲੇ ਚੈੱਕ ਕਰਨ ਦੀ ਥਾਂ ਤੇ ਥੋੜ੍ਹਾ ਥੋੜ੍ਹਾ ਜਾਣ ਅੰਦਰ ਲੰਘਾਈ। ਇਹਨਾਂ ਨੂੰ ਉੱਥੇ ਤਾਂ ਬਿਠਾਇਆ ਜਾਂਦਾ ਕਿ ਵਿਆਹ ਸ਼ਾਂਤੀ ਨਾਲ ਨਿਬੜ ਜੇ ਭਾਈ। ਕੀ ਪਤਾ ਕਿਹੜੀ ਗੱਲ ਤੋਂ ਲੜ ਪੈਣ, ਕਿਹੜੀ ਗੱਲ ਤੋਂ ਬਹਿ ਜਾਣ ਮੂੰਹ ਸੁਜਾ। ਇਹਨਾਂ ਨੂੰ ਹਲਵਾਈ ਕੋਲ ਹੀ ਰੱਖਣਾ ਜਦ ਤੱਕ ਮੁੱਕਦਾ ਨਹੀਂ ਵਿਆਹ। ਜਿਹੜੀ ਚੀਜ਼ ਦੀ ਲੋੜ ਇਹਨਾਂ ਨੂੰ, ਉੱਥੇ ਹੀ ਜਾਊ ਪਹੁੰਚਾਈ। ਇਹਨਾਂ ਨੂੰ ਉੱਥੇ ਤਾਂ ਬਿਠਾਇਆ ਜਾਂਦਾ ਕਿ ਵਿਆਹ ਸ਼ਾਂਤੀ ਨਾਲ ਨਿਬੜ ਜੇ ਭਾਈ। ਇਹਨਾਂ ਨੂੰ ਉੱਥੇ ਤਾਂ ਬਿਠਾਇਆ ਜਾਂਦਾ ਕਿ ਵਿਆਹ ਸ਼ਾਂਤੀ ਨਾਲ ਨਿਬੜ ਜੇ ਭਾਈ, ਕਿ ਵਿਆਹ ਸ਼ਾਂਤੀ ਨਾਲ ਨਿਬੜ ਜੇ ਭਾਈ।